ਸਾਰੇ ਕਹਿੰਦੇ ਬਸਤ ਪਰਾਈ ਆਪ ਗਰਬ ਕਰੇ, ਮੂਰਖ ਆਪ ਗਣਾਏ। ਕਹਿੰਦੇ ਸਰੀਰ ਇਹਨਾਂ ਪੰਜਾਂ ਦਾ ਹੈ, ਠੀਕ ਹੈ ਜੀ, ਤੇ ਉਹਨੂੰ ਆਪਦਾ ਸਮਝ ਕੇ ਗਰਬ ਕਰਦਾ ਹੈ। ਆਪਣੇ ਭੈਣ ਜੀ ਇੱਥੇ ਆਉਂਦੇ ਨੇ ਇੱਕ ਸੰਗਤ 'ਚ, ਤੇ ਜਦੋਂ ਕੋਈ ਉਹਨਾਂ ਬੱਚਿਆਂ ਨੂੰ ਪ੍ਰੋਬਲਮ ਹੁੰਦੀ, ਉਹਨਾਂ ਦਾ ਮੂੰਹ ਉਤਰਿਆ ਹੁੰਦਾ, ਵੀਰ ਜੀ ਮੇਰੀ ਅਰਦਾਸ ਕਰ ਦਿਓ। ਉਹ ਕਦੇ ਨਹੀਂ ਕਹਿੰਦੇ ਮੇਰੇ ਵਾਸਤੇ ਅਰਦਾਸ ਕਰ ਦਿਓ ਵੀ ਮੈਂ ਸਿਮਰਨ ਨਾਲ ਜੁੜ ਜਾ, ਪਰਮਾਤਮਾ ਨਾਲ ਜੁੜ ਜਾ, ਠੀਕ ਹੈ ਜੀ, ਕਿਉਂਕਿ ਮਨ ਫਸ ਗਿਆ, ਦੂਸਰੇ ਨੂੰ ਆਪਦਾ ਸਮਝ ਬੈਠਾ। ਤੇ ਹੁਣ ਮਹਾਰਾਜ ਕਹਿੰਦੇ ਵੀ ਸਰੀਰ ਤਾਂ ਇਹ ਜਿਹੜਾ ਜਿਹਨੂੰ ਅਸੀਂ ਆਪਦਾ ਸਮਝਿਆ, ਇਹ ਵੀ ਨਹੀਂ ਸਾਡਾ, ਤੇ ਅੱਗੇ ਜਿਹੜੇ ਦੂਸਰੇ ਸਰੀਰ ਨੇ ਕਿੱਥੋਂ ਸਾਡੇ ਨੇ? ਹੁਣ ਤੁਸੀਂ ਦੇਖੋ ਕਿੱਡਾ ਕਮਲ ਹੋ ਗਿਆ। ਤੇ ਮਹਾਰਾਜ ਕਹਿੰਦੇ ਵੀ ਤੁਸੀਂ ਗੁਣਾਂ ਦੇ ਆਧਾਰ ਤੇ ਫੈਸਲਾ ਲਓ ਨਾ, ਵੀ ਸਾਰਿਆਂ ਦਾ ਜੀਵਨ ਸਵਾਸ ਦੇ ਆਸਰੇ, ਤੇ ਸਵਾਸ ਤੁਸੀਂ ਉਹਨਾਂ ਨੂੰ ਦੇ ਨਹੀਂ ਸਕਦੇ। ਜੇ ਹੁਣ ਮੰਨ ਲਓ ਆ ਬੱਚਾ ਹੈ, ਇਹ ਆਪਦੇ ਮਾਪਿਓ ਨੂੰ ਕਵੇ ਵੀ ਤੁਸੀਂ ਮੈਨੂੰ ਕੀ ਕਰਦੇ ਹੋ, ਮੈਨੂੰ ਸਵਾਸ ਤਾਂ ਪਰਮਾਤਮਾ ਦਿੰਦਾ, ਮਾਤਾ ਦੇ ਗਰਭ 'ਚ ਉਹਨੇ ਮੈਨੂੰ ਪਾਲਿਆ, ਤੇ ਮਾਪਿਓ ਕੋਲੇ ਕੀ ਜਵਾਬ ਹੈ? ਹਾਂਜੀ, ਜਿਵੇਂ ਉਹ ਕੌਣ ਸੀ ਹਰਨਾਕਸ਼, ਤੇ ਦੇਖੋ ਉਹਨੂੰ ਉਹਦਾ ਜਵਾਬ ਮਿਲਿਆ। ਇਸ ਕਰਕੇ ਗੁਰੂ ਪਿਆਰਿਓ, ਜਿੰਨਾ ਚਿਰ ਅਸੀਂ ਪਕੜ ਨਹੀਂ ਛੱਡਦੇ, ਓਨਾ ਚਿਰ ਦੁੱਖ ਨਹੀਂ ਦੂਰ ਹੋ ਸਕਦਾ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਤੁਸੀਂ ਪੁੱਤ ਮੱਤ ਨਹੀਂ ਸਮੱਤ ਲਾਓ, ਫਿਰ ਤੁਹਾਡਾ ਮਨ ਰੁਕੇਗਾ, ਐਵੇਂ ਨਹੀਂ ਰੁਕਣਾ।